ਪਾਰਟੀ ਨੇ ਤੁਹਾਨੂੰ ਐਡਾ ਵੱਡਾ ਭਰੋਸਾ ਦਿੱਤਾ ਹੈ, ਤੁਹਾਨੂੰ ਸੰਗਰੂਰ ਲੋਕ ਸਭਾ ਸੀਟ ਤੋਂ ਜਿਹੜਾ ਹੈ ਉਮੀਦਵਾਰ ਐਲਾਨਿਆ ਹੈ।
ਸਾਰੇ ਵਰਕਰਾਂ ਦੀਆਂ ਭਾਵਨਾਵਾਂ ਅਨੁਸਾਰ, ਆਗੂਆਂ ਦੇ ਸਲਾਹ ਮਸ਼ਵਰੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਔਰ ਅਸੀਂ ਪੂਰੀ ਤਨਦੇਹੀ ਨਾਲ ਇਹ ਜ਼ਿੰਮੇਵਾਰੀ ਨਿਭਾਵਾਂਗੇ।
ਮਾਨ ਨੇ ਆਪਣੇ ਸਿਆਸੀ ਕਰੀਅਰ ਦੀ ਸ਼ੁਰੂਆਤ ਸੰਗਰੂਰ ਤੋਂ ਹੀ ਕੀਤੀ ਹੈ ਐਜ਼ ਐਮਪੀ, ਤੇ ਤੁਸੀਂ ਕਿਵੇਂ ਦੇਖਦੇ ਹੋ ਹੁਣ ਮੀਤ ਹੇਅਰ ਨੂੰ ਉਹਨਾਂ ਨੇ ਖੜਾ ਕੀਤਾ ਹੈ, ਮੁਕਾਬਲਾ ਤੁਸੀਂ ਕਿਵੇਂ ਦੇਖਦੇ ਹੋ? ਦੂਸਰੇ ਪਾਸੇ ਜੇਕਰ ਕਾਂਗਰਸ ਦੀ ਗੱਲ ਕੀਤੀ ਜਾਵੇ, ਸੁਖਪਾਲ ਸਿੰਘ ਖਹਿਰਾ ਨੂੰ ਜਿਹੜਾ ਹੈ ਉਹ ਟਿਕਟ ਦਿੱਤੀ ਗਈ ਹੈ।
ਮੁੱਖ ਮੰਤਰੀ ਸਾਹਿਬ ਨੂੰ ਦਿੱਤਾ ਹੈ ਤਾਂ ਬਹੁਤ ਵੱਡਾ ਫਤਵਾ, ਪਰ ਮੁੱਖ ਮੰਤਰੀ ਸਾਹਿਬ ਕੋਲ ਮੌਕਾ ਵੀ ਆ ਗਿਆ, ਕੁਛ ਕਰ ਵੱਖਰਾ ਕਰਕੇ ਤਾਂ ਦਿਖਾਉਣ। ਮੁੱਖ ਮੁੱਖ ਮੰਤਰੀ ਦਾ ਜ਼ਿਲ੍ਹਾ, ਮੁੱਖ ਮੰਤਰੀ ਦਾ ਇਲਾਕਾ, ਸਰਦਾਰ ਪ੍ਰਕਾਸ਼ ਸਿੰਘ ਦਾ ਬਾਦਲ ਬਾਦਲ ਸਾਹਿਬ ਦਾ ਇਲਾਕਾ ਬਠਿੰਡਾ, ਉਹ ਏਰੀਆ ਵੀ ਰਿਹਾ, ਉਸ ਏਰੀਆ ਦੀ ਡਿਵੈਲਪਮੈਂਟ ਦੇਖੋ ਔਰ ਸਾਡੇ ਹਾਲ। ਖਹਿਰਾ ਸਾਹਿਬ ਦੀ ਤਾਂ ਕੋਈ ਦੇਣ ਹੀ ਨਹੀਂ ਹੈ, ਉਹ ਤਾਂ ਬਾਹਰੋਂ ਇੱਕ ਐਮਪੀ ਬਣਨ ਆਏ ਨੇ, ਸਾਡੀ ਸੇਵਾ ਕਰਨ ਥੋੜ੍ਹਾ ਆਏ ਨੇ। ਮੁੱਖ ਮੰਤਰੀ ਦਾ ਜ਼ਿਲ੍ਹਾ ਹੋਵੇ, ਮੁੱਖ ਮੰਤਰੀ ਦਾ ਹਲਕਾ ਹੋਵੇ, ਚਾਰ ਵਜ਼ੀਰ ਹੋਣ ਇੱਥੇ ਸੰਗਰੂਰ ਬਰਨਾਲੇ 'ਚ, ਇੱਕ ਵੀ ਕੋਈ ਵੱਡਾ ਪ੍ਰੋਜੈਕਟ ਸਾਰੇ ਸੰਗਰੂਰ ਪਾਰਲੀਮੈਂਟ ਵਿੱਚ ਆਇਆ ਹੋਇਆ ਤਾਂ ਮੇਰੀ ਬੇਨਤੀ ਹੈ ਤੁਸੀਂ ਮੀਤ ਹੇਅਰ ਸਾਹਿਬ ਨੂੰ ਪੁੱਛੋ ਵੀ ਕੋਈ ਵੱਡਾ ਪ੍ਰੋਜੈਕਟ ਇੱਕ ਵੀ ਸੰਗਰੂਰ ਔਰ ਬਰਨਾਲੇ 'ਚ ਆਇਆ ਹੋਇਆ ਤਾਂ ਉਹ ਦੱਸ ਦੇਣ, ਅਸੀਂ ਜ਼ਿੰਮੇਵਾਰ। ਸੰਗਰੂਰ ਬਰਨਾਲੇ 'ਚ ਹੜ੍ਹ ਆਏ ਘੱਗਰ ਤੇ, ਕੀ ਉਹਨਾਂ ਨੇ ਉੱਥੇ ਕੋਈ ਮੁਆਵਜ਼ਾ ਦਿੱਤਾ? ਉਹ ਤਾਂ ਕਹਿੰਦੇ ਸੀ ਮਰੀ ਹੋਈ ਮੁਰਗੀ ਦੇ ਵੀ ਪੈਸੇ ਦੇਵਾਂਗੇ। ਮੁਰਗੀਆਂ ਦੀ ਤਾਂ ਗੱਲ ਹੀ ਛੱਡੋ, ਬੰਦੇ ਮਰਿਆਂ ਦੇ ਵੀ ਪੈਸੇ ਨਹੀਂ ਮਿਲੇ, ਫਸਲਾਂ ਮਰੀਆਂ ਦੇ ਪੈਸੇ ਨਹੀਂ ਮਿਲੇ। ਜੋ ਪੰਜਾਬ ਦਾ ਇਨਫਰਾਸਟ੍ਰਕਚਰ ਅੱਜ ਖੜਾ ਆ, four lane, six lane, eight lane ਸੜਕਾਂ ਨੇ, ਸਾਡਾ ਪੰਜਾਬ ਬਿਜਲੀ ਸਰਪਲਸ ਸਟੇਟ ਹੋਇਆ, ਥਰਮਲ ਪਲਾਂਟ ਲਾਏ ਔਰ ਜੋ ਏਅਰਪੋਰਟ ਬਣੇ, ਏਮਜ਼ ਵਰਗੇ ਹਸਪੀਟਲ ਆਏ, ਇਹ ਸਾਰਾ ਜਿਹੜਾ ਬੁਨਿਆਦੀ ਢਾਂਚਾ ਪੰਜਾਬ ਦਾ ਬਣਿਆ, ਇਹ ਅਕਾਲੀ ਦਲ ਦੀ ਦੇਣ ਆ, ਹੋਰ ਤਾਂ ਕਿਸੇ ਦੀ ਹੈ ਹੀ ਨਹੀਂ।
ਗੱਲ ਜਿਹੜੀ ਢੀਂਡਸਾ ਪਰਿਵਾਰ ਦੀ ਵੀ ਉੱਠੀ ਸੀ ਕਿ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਰਲੇਵਾਂ ਤਾਂ ਕੀਤਾ ਕਿ ਸੰਗਰੂਰ ਤੋਂ ਉਹਨਾਂ ਨੂੰ ਟਿਕਟ ਦੇਣ ਦਾ ਜਿਹੜੀ ਦਾਅਵੇਦਾਰੀ ਉਹ ਦਿੱਤੀ ਗਈ ਸੀ।
ਮੇਰਾ ਖਿਆਲ ਉਹਨਾਂ ਨੇ ਕੋਈ ਸ਼ਰਤ ਨਹੀਂ ਸੀ ਲਾਈ ਸ਼ਾਮਲ ਹੋਣ। ਸਾਹਿਬ ਨਾਲ ਮੇਰੀ ਗੱਲ ਹੋਈ, ਉਹਨਾਂ ਨੇ ਮੈਨੂੰ ਵਧਾਈਆਂ ਵੀ ਦਿੱਤੀਆਂ ਔਰ ਪਰਮਿੰਦਰ ਜੀ ਨਾਲ ਮੇਰੀ ਗੱਲ ਹੋਈ, ਉਹਨਾਂ ਨਾਲ ਵੀ ਅਸੀਂ
ਸਪੋਰਟ ਦੇ ਵਿੱਚ ਨੇ ਤੁਹਾਡੇ ਨਾਲ ਉਹ।
ਚਲੋ ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ, ਇਕੱਠੇ ਹੋਵਾਂਗੇ, ਉਹਨਾਂ ਨੂੰ ਮਿਲਾਂਗੇ, ਉਹਨਾਂ ਦੇ ਸਹਿਯੋਗ ਨਾਲ ਹੀ ਇਹ ਜਿਹੜੀ ਚੋਣ ਆ ਜਿਹੜੀ ਲੜੀ ਜਾਣੀ ਹੈ।
ਇਹਦੇ ਨਾਲ ਮੁਕਾਬਲੇ ਦੇ ਵਿੱਚ ਤੁਹਾਡੇ ਨਾਲ ਸਿਮਰਨਜੀਤ ਸਿੰਘ ਮਾਨ ਵੀ ਹੈ, ਜਿਹੜੇ ਕਿ ਜਿਮਨੀ ਚੋਣਾਂ ਜਿੱਤ ਚੁੱਕੇ ਨੇ।
ਪਰ ਜਿਸ ਤਰੀਕੇ ਜਿਹੜਾ ਰਸਤਾ ਉਹਨਾਂ ਨੇ ਇਖਤਿਆਰ ਕੀਤਾ ਹੋਇਆ, ਉਸ ਰਸਤੇ ਨਾਲ ਇਸ ਦੇਸ਼ 'ਚ ਰਹਿ ਕੇ ਅਸੀਂ ਮਸਲੇ ਹੱਲ ਨਹੀਂ ਕਰ ਸਕਦੇ ਸੀ। ਉਹ ਗੱਲਾਂ ਜਿਹੜੀਆਂ ਸਾਨੂੰ
ਸਤਿ ਸ਼੍ਰੀ ਅਕਾਲ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬਿਆ ਧੰਜਲ ਤੁਹਾਡੇ ਨਾਲ। ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਪਾਰਟੀਆਂ ਨੇ ਬਿਗੁਲ ਜਿਹੜਾ ਉਹ ਵਜਾ ਦਿੱਤਾ ਹੈ ਤੇ ਇਹਦੇ ਨਾਲ ਸੰਗਰੂਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਿਆਸੀ ਪਾਰਟੀਆਂ ਦਾ ਗੜ੍ਹ ਮੰਨਿਆ ਜਾਂਦਾ ਹੈ ਸੰਗਰੂਰ, ਤੇ ਇਹਦੇ ਨਾਲ ਹੀ ਸੰਗਰੂਰ ਤੋਂ ਜਿਹੜਾ ਸਾਰੇ ਉਮੀਦਵਾਰਾਂ ਦਾ ਐਲਾਨ ਹੋ ਚੁੱਕਾ ਹੈ। ਤੇ ਜੇਕਰ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਬੜਾ ਹੀ ਇੱਕ ਦਿਲਚਸਪ ਉਮੀਦਵਾਰ ਇਕਬਾਲ ਸਿੰਘ ਚੂਨਾ ਝੂੰਦਾਂ ਜੀ ਨੂੰ ਜਿਹੜਾ ਉਤਾਰਿਆ ਗਿਆ ਹੈ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਉਹਨਾਂ ਨੂੰ ਜਦੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤਾਂ ਕਾਫੀ ਕਿਆਸਰਾਈਆਂ ਲੱਗ ਗਈਆਂ ਕਿ ਸ਼ਾਇਦ ਇਹ ਜਿਹੜੀ ਸੀਟ ਸੀ, ਜਿਹੜੀ ਟਿਕਟ ਸੀ, ਉਹ ਢੀਂਡਸਾ ਪਰਿਵਾਰ ਨੂੰ ਮਿਲੇ, ਪਰ ਝੂੰਦਾਂ ਸਾਹਿਬ ਨੂੰ ਟਿਕਟ ਮਿਲੀ ਹੈ ਤੇ ਇਸ ਬਾਰੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਧੰਨਵਾਦ ਜੀ। ਜੀ ਹਾਂ।
ਪਹਿਲਾਂ ਤਾਂ ਪਾਰਟੀ ਨੇ ਤੁਹਾਨੂੰ ਐਡਾ ਵੱਡਾ ਭਰੋਸਾ ਦਿੱਤਾ ਹੈ, ਤੁਹਾਨੂੰ ਸੰਗਰੂਰ ਲੋਕ ਸਭਾ ਸੀਟ ਤੋਂ ਜਿਹੜਾ ਉਮੀਦਵਾਰ ਐਲਾਨਿਆ ਹੈ, ਕਿਹੋ ਜਿਹਾ ਮਹਿਸੂਸ ਹੋ ਰਿਹਾ ਤੇ ਲੋਕ ਕਿਹੋ ਜਿਹਾ ਰਿਸਪੌਂਸ ਕਰ ਰਹੇ ਹਨ?
ਦੇਖੋ, ਅਸੀਂ ਪਾਰਟੀ ਦੇ ਸਮਰਪਿਤ ਭਾਵਨਾ ਨਾਲ ਕੰਮ ਕਰਨ ਵਾਲੇ ਲੋਕ ਹਾਂ ਅਸੀਂ ਪੰਥ ਔਰ ਪੰਜਾਬ ਨੂੰ ਸਮਰਪਿਤ ਹਾਂ ਔਰ ਇੱਕੋ ਹੀ ਪਲੇਟਫਾਰਮ ਹੈ ਪੰਜਾਬ ਜਿੱਥੇ ਪੰਥ ਔਰ ਪੰਜਾਬ ਦੀ ਗੱਲ ਕੀਤੀ ਜਾ ਸਕਦੀ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ ਸੋ ਸਾਡੀ ਪਿਤਾ ਪੁਰਖੀ ਪਾਰਟੀ ਹੈ, ਅਸੀਂ ਦਿਨ ਰਾਤ ਇੱਕ ਕਰਕੇ ਇਸ ਪਾਰਟੀ ਲਈ ਕੰਮ ਕੀਤਾ ਔਰ ਪਿਛਲੇ ਸੱਤ ਅੱਠ ਸਾਲ ਦੇ ਜਦੋਂ ਪਾਰਟੀ ਦੀ ਸਰਕਾਰ ਨਹੀਂ ਸੀ ਤਾਂ ਵੱਖ-ਵੱਖ ਜ਼ਿੰਮੇਵਾਰੀਆਂ ਪਾਰਟੀ ਨੇ ਮੈਨੂੰ ਦਿੱਤੀਆਂ।
ਜੀ। ਜੀ। ਜੀ।
ਮੈਨੂੰ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਲ੍ਹਾ ਸੰਗਰੂਰ ਦਾ ਪ੍ਰਧਾਨ ਵੀ ਬਣਾਇਆ ਔਰ ਦੋਨੋਂ ਜ਼ਿਲ੍ਹਿਆਂ ਦਾ ਅਬਜ਼ਰਵਰ ਵੀ ਲਾ ਕੇ ਰੱਖਿਆ। ਲੋਕ ਸਭਾ ਪਿਛਲੇ ਛੇ ਸੱਤ ਅੱਠ ਮਹੀਨਿਆਂ ਤੋਂ ਮੈਨੂੰ ਲੋਕ ਸਭਾ ਸੰਗਰੂਰ ਦਾ ਇੰਚਾਰਜ ਵੀ ਲਾਇਆ ਔਰ ਅਸੀਂ ਬੜੀ ਤਨਦੇਹੀ ਨਾਲ ਸਾਰੇ ਨੌ ਹਲਕਿਆਂ 'ਚ ਮਿਹਨਤ ਵੀ ਕੀਤੀ, ਵਰਕਰਾਂ ਨੂੰ ਲਾਮਬੰਦ ਕੀਤਾ ਔਰ ਪਾਰਟੀ ਨੂੰ ਸਾਰੇ ਵਰਕਰਾਂ ਨੂੰ ਲਾਮਬੰਦ ਕਰਕੇ ਖੜਾ ਰੱਖਿਆ ਸਾਰੇ ਸਿਸਟਮ ਨੂੰ। ਸੋ ਉਸ ਦੇ ਤਹਿਤ ਸਾਰੇ ਵਰਕਰਾਂ ਦੀਆਂ ਭਾਵਨਾਵਾਂ ਅਨੁਸਾਰ ਆਗੂਆਂ ਦੇ ਸਲਾਹ ਮਸ਼ਵਰੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਔਰ ਅਸੀਂ ਪੂਰੀ ਤਨਦੇਹੀ ਨਾਲ ਇਹ ਜ਼ਿੰਮੇਵਾਰੀ ਨਿਭਾਵਾਂਗੇ। ਵਧੀਆ ਲੱਗ ਰਿਹਾ, ਲੋਕਾਂ 'ਚ ਸੇਵਾ ਕਰਾਂਗੇ, ਪੂਰੀ ਨੇਕ ਨੀਤੀ ਨਾਲ ਪਾਰਟੀ ਨੂੰ ਮਜ਼ਬੂਤ ਕਰਕੇ ਇਹ ਸੀਟ ਆ ਜਿਹੜੀ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ
ਜੀ। ਤੇ ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੇਅਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਉਹਨਾਂ ਦਾ ਇਹੀ ਕਹਿਣਾ, ਅਸੀਂ ਜਿਹੜੇ ਕੰਮ ਕੀਤੇ ਉਹ ਲੋਕਾਂ ਦੇ ਵਿੱਚ ਲੈ ਕੇ ਜਾਣੇ ਆ ਤੇ ਜਿਹੜੇ ਕੰਮ ਕੀਤੇ ਉਹ ਲੋਕਾਂ ਨੂੰ ਦਿਖਾਵਾਂਗੇ, ਉਸੇ ਆਧਾਰ ਤੇ ਹੀ ਵੋਟ ਮੰਗਾਂਗੇ, ਨਹੀਂ ਤਾਂ ਅਸੀਂ ਵੋਟ ਨਹੀਂ ਮੰਗਣ ਜਾਵਾਂਗੇ। ਤੇ ਤੁਸੀਂ ਕਿਹੜੇ ਮੁੱਦੇ ਜਿਹੜੇ ਆ ਉਹ ਲੋਕਾਂ ਦੇ ਵਿੱਚ ਲੈ ਕੇ ਜਾਓਗੇ ਜਾਂ ਲੋਕਾਂ ਦੇ ਵਿੱਚ ਕਿਹੜੇ ਕੰਮ ਗਿਣਾਓਗੇ ਜਾਂ ਕਿਹੜੇ ਕੰਮ ਕਰਨੇ ਨੇ ਉਹ ਲੋਕਾਂ ਨੂੰ ਦੱਸੋਗੇ?
ਵੀ ਬਾਈ ਉਹ ਕੰਮ ਤਾਂ ਕਹਿੰਦੇ ਨੇ ਵੀ ਅਸੀਂ ਕੀਤੇ ਨੇ, ਕੰਮ ਦੀ ਕੋਈ ਸਪੈਸੀਫਿਕ ਕੰਮ ਵੀ ਦੱਸਣ ਵੀ ਅਸੀਂ ਸੰਗਰੂਰ 'ਚ ਆਹ ਕੰਮ ਕਰਤਾ। ਮੁੱਖ ਮੰਤਰੀ ਦਾ ਜ਼ਿਲ੍ਹਾ ਹੋਵੇ, ਮੁੱਖ ਮੰਤਰੀ ਦਾ ਹਲਕਾ ਹੋਵੇ, ਚਾਰ ਵਜ਼ੀਰ ਹੋਣ ਇੱਥੇ ਦੇ ਸੰਗਰੂਰ ਬਰਨਾਲੇ 'ਚੋਂ, ਇੱਕ ਵੀ ਕੋਈ ਵੱਡਾ ਪ੍ਰੋਜੈਕਟ ਸਾਰੇ ਸੰਗਰੂਰ ਪਾਰਲੀਮੈਂਟ 'ਚੋਂ ਚਾਹਿਆ ਹੋਇਆ ਤਾਂ ਮੇਰੀ ਬੇਨਤੀ ਹੈ ਤੁਸੀਂ ਮੀਤ ਹੇਅਰ ਸਾਹਿਬ ਨੂੰ ਪੁੱਛਿਓ ਵੀ ਕੋਈ ਵੱਡਾ ਪ੍ਰੋਜੈਕਟ ਇੱਕ ਵੀ ਸੰਗਰੂਰ ਔਰ ਬਰਨਾਲੇ 'ਚ ਆਇਆ ਹੋਇਆ ਤਾਂ ਉਹ ਦੱਸ ਦੇਣ, ਅਸੀਂ ਦੇਣਦਾਰ ਹਾਂ। ਸੰਗਰੂਰ ਬਰਨਾਲੇ 'ਚ ਹੜ੍ਹ ਆਏ ਘੱਗਰ ਤੇ, ਕੀ ਉਹਨਾਂ ਨੇ ਉੱਥੇ ਕੋਈ ਮੁਆਵਜ਼ਾ ਦਿੱਤਾ? ਉਹ ਤਾਂ ਕਹਿੰਦੇ ਸੀ ਮਰੀ ਹੋਈ ਮੁਰਗੀ ਦੇ ਵੀ ਪੈਸੇ ਦੇਵਾਂਗੇ। ਮੁਰਗੀਆਂ ਦੀ ਤਾਂ ਗੱਲ ਹੀ ਛੱਡੋ, ਬੰਦੇ ਮਰਿਆਂ ਦੇ ਵੀ ਪੈਸੇ ਨਹੀਂ ਮਿਲੇ, ਫਸਲਾਂ ਮਰੀਆਂ ਦੇ ਪੈਸੇ ਨਹੀਂ ਮਿਲੇ, ਕੋਈ ਇੱਕ ਪ੍ਰੋਜੈਕਟ ਨਹੀਂ ਆਇਆ। ਜਿਹੜੀ ਸਾਡੀ ਅਕਾਲੀ ਦਲ ਦੀ ਦੇਣ ਹੈ, ਜੋ ਪੰਜਾਬ ਦਾ ਇਨਫਰਾਸਟ੍ਰਕਚਰ ਅੱਜ ਖੜਾ ਆਹ four lane, six lane, eight lane ਸੜਕਾਂ ਨੇ, ਸਾਡਾ ਪੰਜਾਬ ਬਿਜਲੀ ਸਰਪਲਸ ਸਟੇਟ ਹੋਇਆ, ਥਰਮਲ ਪਲਾਂਟ ਲਾਏ, ਔਰ ਜੋ ਏਅਰਪੋਰਟ ਬਣੇ, ਏਮਜ਼ ਵਰਗੇ ਹਸਪੀਟਲ ਆਏ, ਇਹ ਸਾਰਾ ਜਿਹੜਾ ਬੁਨਿਆਦੀ ਢਾਂਚਾ ਪੰਜਾਬ ਦਾ ਬਣਿਆ, ਇਹ ਅਕਾਲੀ ਦਲ ਦੀ ਦੇਣ ਆ, ਹੋਰ ਤਾਂ ਕਿਸੇ ਦੀ ਹੈ ਹੀ ਨਹੀਂ। ਜਿੰਨੀਆਂ ਭਲਾਈ ਸਕੀਮਾਂ ਨੇ, ਆਟਾ ਦਾਲ, ਸ਼ਗਨ ਸਕੀਮ, ਪੈਨਸ਼ਨਾਂ, ਆ ਸਾਡੀਆਂ ਬੱਚੀਆਂ ਨੂੰ ਸਾਈਕਲ ਦਿੱਤੇ ਮੁਫਤ, ਜਿਹੜਾ ਇਲਾਜ ਲਈ ਡੇਢ ਡੇਢ ਲੱਖ ਕੈਂਸਰ ਨੂੰ ਦਿੱਤਾ, ਹਸਪਤਾਲਾਂ 'ਚ ਦਵਾਈਆਂ ਮੁਫਤ ਦਿੱਤੀਆਂ, ਕਿਸਾਨਾਂ ਦੇ ਬਿੱਲ ਮਾਫ ਕੀਤੇ, ਗਰੀਬਾਂ ਦੇ ਮਾਫ ਕੀਤੇ, ਇਹ ਸਾਰੀਆਂ ਸਕੀਮਾਂ ਅਕਾਲੀ ਦਲ ਦੀ ਦੇਣ। ਇਹ ਕੋਈ ਸਪੈਸੀਫਿਕ ਕੰਮ ਦੱਸਣ ਵੀ ਆਹ ਕੰਮ ਅਸੀਂ ਕੀਤਾ, ਫਿਰ ਤਾਂ ਅਸੀਂ ਮੰਨੀਏ ਸਾਡੇ ਕੰਮਾਂ ਨੂੰ ਵੋਟ ਪਾਉਣਗੇ। ਕਿਹੜੇ ਕੰਮਾਂ ਨੂੰ ਤੁਹਾਡੇ ਨੂੰ ਵੋਟ ਪਾਉਣਗੇ? ਨਸ਼ਾ ਉਵੇਂ ਵਿਕ ਰਿਹਾ ਤੁਹਾਡੇ ਨੱਕ ਥੱਲੇ, ਤੁਹਾਡੇ ਜ਼ਿਲ੍ਹੇ 'ਚ ਕੱਲ ਤੇਈ ਤੇਈ ਬੰਦੇ ਮਰ ਗਏ, ਤੁਸੀਂ ਉਹਨਾਂ ਨੂੰ ਕਿਸੇ ਨੂੰ ਪੰਜ ਪੈਸੇ ਮੁਆਵਜ਼ਾ ਨਹੀਂ ਦਿੱਤਾ। ਇਹ ਕਹਾਣੀ ਹੈ ਇਹਨਾਂ ਦੀ।
ਪਰ ਉਹਨਾਂ ਦਾ ਕਹਿਣਾ ਹੈ ਕਿ ਨਸ਼ਾ ਕੋਈ ਸਾਡੀ ਸਰਕਾਰ ਦੇ ਵਿੱਚ ਨਹੀਂ ਆਇਆ, ਅਸੀਂ ਠੱਲ ਜ਼ਰੂਰ ਪਾ ਰਹੇ ਹਾਂ, ਪਰ ਇਹ ਸਾਡੇ ਸਮੇਂ ਤੋਂ ਨਹੀਂ, ਪਿਛਲੀਆਂ ਸਰਕਾਰਾਂ ਤੋਂ ਨਸ਼ਾ ਚੱਲਦਾ ਆ ਰਿਹਾ।
ਨਹੀਂ, ਅਸੀਂ ਕਿਸੇ ਨੂੰ ਦੋਸ਼ੀ ਨਹੀਂ ਕਹਿੰਦੇ ਵੀ ਕਿਸੇ ਕੋਈ ਸਰਕਾਰ ਨਸ਼ੇ ਵਿਕਾਉਂਦੀ ਹੈ, ਅਸੀਂ ਇਹ ਨਹੀਂ ਕਹਿੰਦੇ। ਨਾ ਅਕਾਲੀ ਵਿਕਾਉਂਦੇ ਸੀ ਜਦੋਂ ਅਕਾਲੀਆਂ ਨੂੰ ਬਦਨਾਮ ਕਰਦੇ ਤੁਸੀਂ, ਅਸੀਂ ਨਹੀਂ ਕਹਿੰਦੇ ਕਾਂਗਰਸ ਵਿਕਾਉਂਦੀ ਹੈ। ਕੋਈ ਮੁੱਖ ਮੰਤਰੀ, ਕੋਈ ਬੰਦਾ ਇਹ ਨਹੀਂ ਚਾਹੁੰਦਾ, ਸਰਕਾਰ ਚਾਹੁੰਦੀ ਵੀ ਸਾਡੇ ਨਸ਼ੇ ਵਿਕਣ। ਪਰ ਤੁਸੀਂ ਵਾਅਦਾ ਕੀ ਕੀਤਾ ਸੀ ਲੋਕਾਂ ਨਾਲ? ਤੁਸੀਂ ਇਹ ਕਿਹਾ ਸੀ ਕਿ ਅਸੀਂ ਇੱਕ ਹਫ਼ਤੇ 'ਚ ਨਸ਼ੇ ਖਤਮ ਕਰ ਦਿਆਂਗੇ, ਤੇ ਪਰ ਉਹ ਕੀ ਉਹ ਨਸ਼ੇ ਖਤਮ ਕਰਨ 'ਚ ਕਾਮਯਾਬ ਹੋਏ ਤੁਸੀਂ? ਪਰ ਤੁਸੀਂ ਝੂਠੀਆਂ ਗੱਲਾਂ ਕਿਉਂ ਕੀਤੀਆਂ ਲੋਕਾਂ ਨੂੰ? ਤੁਸੀਂ ਇਹ ਵੀ ਕਿਹਾ ਸੀ ਅਸੀਂ ਐਮਐਸਪੀ ਦੇਵਾਂਗੇ ਬਾਈ ਫਸਲਾਂ ਤੇ, ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਉਦੋਂ ਐਮਪੀ ਸੀਗੇ ਉਹ। ਇੱਕ ਐਮਪੀ ਨੂੰ ਪਤਾ ਨਹੀਂ ਹੁੰਦਾ ਵੀ ਐਮਐਸਪੀ ਸਟੇਟ ਗਵਰਨਮੈਂਟ ਦੇ ਸਕਦੀ ਹੈ ਕਿ ਨਹੀਂ ਦੇ ਸਕਦੀ। ਮੈਂ ਇਹ ਬੇਨਤੀ ਕਰਦਾ ਕਿ ਗੁੰਮਰਾਹ ਕਰਨ ਝੂਠ ਦਾ ਪ੍ਰਚਾਰ ਕੀਤਾ ਇਹਨਾਂ ਨੇ, ਉਹ ਉਹ ਚੀਜ਼ ਨਹੀਂ ਕਰਨੀ ਚਾਹੀਦੀ ਇੱਕ ਐਡੇ ਉੱਚੇ ਅਹੁਦਿਆਂ ਤੇ ਬੈਠੇ ਲੋਕਾਂ ਨੂੰ। ਜੇ ਕੋਈ ਤੁਸੀਂ ਵਾਅਦਾ ਕਰਦੇ ਆ ਤਾਂ ਸੱਚਾ ਕਰੋ, ਤਾਂ ਫਿਰ ਤੁਹਾਡੇ ਯਤਨ ਨੇ ਉਹਦੇ ਸਿਰ ਦੇ ਹੋਣੇ ਚਾਹੀਦੇ ਨੇ, ਫਿਰ ਰਿਜ਼ਲਟ ਵੀ ਦੇ ਕੇ ਦਿਖਾਓ।
ਜੀ, ਇਹਦੇ ਨਾਲ ਹੀ ਤੁਸੀਂ ਭਾਜਪਾ ਤੋਂ ਕਾਫੀ ਲੰਬਾ ਸਮਾਂ ਬਾਅਦ ਜਿਹੜਾ ਇਕੱਲੇ ਚੋਣ ਲੜ ਰਹੇ ਹੋ, ਤੇ ਜਿੱਥੇ ਕਿ ਖਬਰਾਂ ਸੁਣਨ ਨੂੰ ਮਿਲੀਆਂ ਹੈ, ਅਸੀਂ ਦੇਖੀਆਂ ਵੀ ਹੈ ਖੁਦ ਕਿ ਜਦੋਂ ਵੀ ਭਾਜਪਾ ਕੋਈ ਕੈਂਡੀਡੇਟ ਜਿਹੜੇ ਹੈਗੇ ਆ ਲੋਕਾਂ ਦੇ ਵਿੱਚ ਜਾਂਦੇ ਨੇ, ਉਹਨਾਂ ਦਾ ਵਿਰੋਧ ਹੁੰਦਾ ਹੈ। ਤੇ ਕੀ ਗੱਲ ਤੁਹਾਡਾ ਵੀ ਵਿਰੋਧ ਹੁੰਦਾ ਹੈ ਜਾਂ ਲੋਕੀ ਪਿਆਰ ਦੇ ਨਾਲ ਤੁਹਾਨੂੰ ਸਵੀਕਾਰਦੇ ਨੇ, ਆਦਰ ਸਨਮਾਨ ਕਰਦੇ ਨੇ?
ਨਹੀਂ, ਵਿਰੋਧ ਆ ਜਿਹੜਾ ਉਹ ਕਿਸਾਨ ਸਾਡੇ ਆਗੂ, ਕਿਸਾਨ ਵੀਰ, ਉਹ ਦੁੱਖ ਨਾਲ ਕਰ ਰਹੇ ਨੇ, ਕੋਈ ਸ਼ੌਕ ਨਾਲ ਨਹੀਂ ਕਰ ਰਹੇ। ਉਹਨਾਂ ਨਾਲ ਬੀਜੇਪੀ ਨੇ ਧੋਖਾ ਕੀਤਾ, ਬੀਜੇਪੀ ਕਹਿ ਕੇ ਉਹਨਾਂ ਦੇ ਸਾਰੇ ਵਾਅਦੇ ਕਰਕੇ ਮੁੱਕਰ ਗਈ। ਉਹ ਬੀਜੇਪੀ ਦਾ ਵਿਰੋਧ ਕਰ ਰਹੇ ਨੇ, ਕਿਸੇ ਵਿਅਕਤੀ ਵਿਸ਼ੇਸ਼ ਦਾ ਵਿਰੋਧ ਨਹੀਂ ਕਰ ਰਹੇ, ਵੀ ਕਿਸੇ ਬੰਦੇ ਨਾਲ ਦੁਸ਼ਮਣੀ ਨਹੀਂ ਹੈ ਉਹਨਾਂ ਦੀ। ਸੋ ਡੈਮੋਕ੍ਰੈਟਿਕ ਤਰੀਕੇ ਨਾਲ ਉਹਨਾਂ ਨੂੰ ਰੋਸ ਪ੍ਰਦਰਸ਼ਨ ਕਰਕੇ ਕਾਲੀਆਂ ਝੰਡੀਆਂ ਦਿਖਾਉਂਦੇ ਨੇ, ਕਿਉਂਕਿ ਉਹਨਾਂ ਉਹ ਮਹਿਸੂਸ ਕਰਦੇ ਆ ਕਿਸਾਨੀ ਸਵਾ ਸਾਲ ਪਹਿਲਾਂ ਬੈਠੀ ਰਹੀ, ਅੱਜ ਵੀ ਪੰਜਾਬ ਦੇ ਬਾਰਡਰਾਂ ਤੇ ਬੈਠੀ ਹੈ ਕਿਸਾਨੀ। ਉਸ ਦੇ ਤਹਿਤ ਉਹ ਅਕਾਲੀ ਦਲ ਦਾ ਵਿਰੋਧ ਕਿਉਂ ਹੋਊਗਾ? ਅਕਾਲੀ ਦਲ ਨੇ ਤਾਂ ਕਿਸਾਨ ਔਰ ਪੰਥ ਦੇ ਮੁੱਦਿਆਂ ਤੇ ਸਮਝੌਤਾ ਵੀ ਤੋੜਤਾ।
ਮਤਲਬ ਭਾਜਪਾ ਨਾਲੋਂ ਜੇਕਰ ਤੁਸੀਂ ਟੁੱਟੇ ਹੋ ਤਾਂ ਤੁਹਾਨੂੰ ਫਾਇਦਾ ਹੀ ਹੋਇਆ, ਨੁਕਸਾਨ ਨਹੀਂ?
ਆ ਚਲੋ ਵੋਟਾਂ ਦਾ ਨਫਾ ਨੁਕਸਾਨ ਬਾਅਦ ਦੀਆਂ ਗੱਲਾਂ ਨੇ, ਪਰ ਅਸੀਂ ਕਿਸਾਨੀ ਮੁੱਦੇ ਤੇ ਔਰ ਪੰਥ ਔਰ ਪੰਜਾਬ ਦੇ ਮੁੱਦੇ ਤੇ ਸਮਝੌਤਾ ਤੋੜਿਆ। ਅਸੀਂ ਸਮਝਦੇ ਹਾਂ ਇਹ ਫੈਸਲਾ ਸਹੀ ਹੈ ਔਰ ਇਹ ਸਾਡਾ ਬਣਦਾ ਸੀ, ਕਿਉਂਕਿ ਪੰਥ ਔਰ ਪੰਜਾਬ ਹਿਤੈਸ਼ੀ ਇੱਕੋ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਉਹਦਾ ਫਰਜ਼ ਬਣਦਾ ਸੀ ਪੰਥ, ਪੰਜਾਬ ਔਰ ਕਿਸਾਨੀ ਦੀ ਪਹਿਰੇਦਾਰੀ ਕਰੇ, ਉਹ ਅਸੀਂ ਕੀਤੀ ਹੈ ਔਰ ਸਾਨੂੰ ਇਹਦਾ ਸਹਿਯੋਗ ਵਧੀਆ ਢੰਗ ਨਾਲ ਵੋਟਾਂ 'ਚ ਮਿਲ ਰਿਹਾ।
ਹੂੰ ਹੂੰ ਜੀ, ਤੇ ਪਾਰਟੀ ਨੇ ਤੁਹਾਡੇ ਤੇ ਭਰੋਸਾ ਜਤਾ ਕੇ ਤੁਹਾਨੂੰ ਟਿਕਟ ਦਿੱਤੀ ਹੈ ਸੰਗਰੂਰ ਤੋਂ, ਤੇ ਗੱਲ ਜਿਹੜੀ ਹੈ ਢੀਂਡਸਾ ਪਰਿਵਾਰ ਦੀ ਵੀ ਉੱਠੀ ਸੀ ਕਿ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਰਲੇਵਾਂ ਤਾਂ ਕੀਤਾ ਕਿ ਸੰਗਰੂਰ ਤੋਂ ਉਹਨਾਂ ਨੂੰ ਟਿਕਟ ਦੇਣ ਦਾ ਜਿਹੜੀ ਦਾਅਵੇਦਾਰੀ ਉਹ ਦਿੱਤੀ ਗਈ ਸੀ, ਪਰ ਬਾਅਦ ਵਿੱਚ ਤੁਹਾਨੂੰ ਜਿਹੜੀ ਟਿਕਟ ਮਿਲੀ, ਕਿਹੋ ਜਿਹਾ ਰਿਸਪੌਂਸ ਸੀਗਾ ਉਹਨਾਂ ਦਾ? ਕੀ ਤੁਹਾਨੂੰ ਫੋਨ ਆਇਆ, ਤੁਹਾਡੀ ਸਪੋਰਟ ਦੇ ਵਿੱਚ ਨੇ ਉਹ ਜਾਂ ਚੁੱਪ ਬੈਠੇ ਨੇ?
ਨਹੀਂ, ਦੇਖੋ, ਮੇਰਾ ਖਿਆਲ ਉਹਨਾਂ ਨੇ ਕੋਈ ਸ਼ਰਤ ਨਹੀਂ ਸੀ ਲਾਈ ਸ਼ਾਮਲ ਹੋਣ ਵੇਲੇ।
ਹੂੰ ਹੂੰ
ਉਹਨਾਂ ਨੇ ਇਹੀ ਬਿਆਨ ਸੀ ਢੀਂਡਸਾ ਸਾਹਿਬ ਦਾ ਕਿ ਅਸੀਂ ਪੰਥ ਔਰ ਪੰਜਾਬ ਦੇ ਵਡੇਰੇ ਹਿੱਤਾਂ ਲਈ ਇਕੱਠੇ ਹੋਏ ਹਾਂ। ਸੋ ਉਸ ਤੋਂ ਬਾਅਦ ਕੋਈ ਗੱਲ ਉਹਨਾਂ ਦੀ ਪ੍ਰਧਾਨ ਜੀ ਨਾਲ ਹੋਈ ਹੈ, ਨਹੀਂ ਹੋਈ, ਮੈਨੂੰ ਉਹਦੇ ਬਾਰੇ ਕੁਝ ਨਹੀਂ ਹੈ, ਪਰੰਤੂ ਮੈਨੂੰ ਪਾਰਟੀ ਪ੍ਰਧਾਨ ਸਾਹਿਬ ਨੇ ਲੰਮਾ ਸਮਾਂ ਪਹਿਲਾਂ, ਉਹਨਾਂ ਦੇ ਰਲੇਵੇਂ ਤੋਂ ਬਹੁਤ ਦੇਰ ਪਹਿਲਾਂ ਕਿਹਾ ਸੀ ਕਿ ਤੁਸੀਂ ਤੁਹਾਨੂੰ ਪਾਰਲੀਮੈਂਟ ਦੀ ਚੋਣ ਆ ਜਿਹੜੀ ਤੁਸੀਂ ਲੜਨੀ ਆ, ਔਰ ਅਸੀਂ ਉਹ ਉਸੇ ਢੰਗ ਨਾਲ ਕੰਮ ਕਰ ਰਹੇ ਸੀ ਔਰ ਉਸੇ ਉਸ ਦੇ ਤਹਿਤ ਹੀ ਉਹਨਾਂ ਨੇ ਸਾਨੂੰ ਪਾਰਟੀ ਨੇ ਟਿਕਟ ਆ ਜਿਹੜੀ ਉਹ ਦਿੱਤੀ ਹੈ।
ਬਾਅਦ ਵਿੱਚ ਤੁਹਾਨੂੰ ਫੋਨ ਆਇਆ, ਮੁਬਾਰਕਾਂ ਦਿੱਤੀਆਂ ਜਾਂ ਤੁਹਾਡੇ ਨਾਲ ਸੰਪਰਕ ਦੇ ਵਿੱਚ ਨੇ ਢੀਂਡਸਾ ਪਰਿਵਾਰ?
ਢੀਂਡਸਾ ਸਾਹਿਬ ਨਾਲ ਮੇਰੀ ਗੱਲ ਹੋਈ ਹੈ, ਉਹਨਾਂ ਨੇ ਮੈਨੂੰ ਵਧਾਈਆਂ ਵੀ ਦਿੱਤੀਆਂ ਔਰ ਪਰਮਿੰਦਰ ਜੀ ਨਾਲ ਮੇਰੀ ਗੱਲ ਹੋਈ ਹੈ, ਉਹਨਾਂ ਨਾਲ ਵੀ ਅਸੀਂ
ਹੂੰ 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 ਸਪੋਰਟ ਦੇ ਵਿੱਚ ਨੇ ਤੁਹਾਡੇ ਨਾਲ ਉਹ?
ਚਲੋ, ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ, ਇਕੱਠੇ ਹੋਵਾਂਗੇ, ਉਹਨਾਂ ਨੂੰ ਮਿਲਾਂਗੇ, ਉਹਨਾਂ ਦੇ ਸਹਿਯੋਗ ਨਾਲ ਹੀ ਇਹ ਜਿਹੜੀ ਚੋਣ ਆ ਜਿਹੜੀ ਲੜੀ ਜਾਣੀ ਹੈ, ਉਹਨਾਂ ਦਾ ਸਹਿਯੋਗ ਹਾਸਲ ਕਰਾਂਗੇ।
ਜੀ, ਤੇ ਇਹਦੇ ਨਾਲ ਹੀ ਜਿਵੇਂ ਕਿ ਸਾਰੇ ਜਾਣੇ ਆਪੋ ਆਪਣੇ ਮੁੱਦੇ ਲੈ ਕੇ ਅੱਗੇ ਚੱਲੇ ਨੇ, ਤੁਸੀਂ ਦੱਸਿਆ ਕਿ ਤੁਸੀਂ ਪੰਥਕ ਮੁੱਦੇ ਜਿਹੜੇ ਆ ਉਹ ਲੋਕਾਂ ਦੇ ਵਿੱਚ ਲੈ ਕੇ ਜਾਓਗੇ, ਇਹਦੇ ਨਾਲ ਮੁਕਾਬਲੇ ਦੇ ਵਿੱਚ ਤੁਹਾਡੇ ਨਾਲ ਸਿਮਰਨਜੀਤ ਸਿੰਘ ਮਾਨ ਵੀ ਹੈ, ਜਿਹੜੇ ਕਿ ਜਿਮਨੀ ਚੋਣਾਂ ਜਿੱਤ ਚੁੱਕੇ ਨੇ, ਮੁੱਖ ਮੰਤਰੀ ਭਗਵੰਤ ਮਾਨ ਨੂੰ ਹਰਾ ਚੁੱਕੇ ਨੇ। ਕਿਹੋ ਜਿਹੀ ਟੱਕਰ ਤੁਸੀਂ ਮਹਿਸੂਸ ਕਰਦੇ ਹੋ ਕਿ ਉਹਨਾਂ ਦਾ ਕਿਹੋ ਜਿਹੀ ਹੋਏਗੀ?
ਦੇਖੋ, ਮੁੱਦੇ ਪੰਥ ਔਰ ਪੰਜਾਬ ਦੇ ਬਹੁਤ ਨੇ।
ਹੂੰ ਹੂੰ
ਮਾਨ ਸਾਹਿਬ ਵੀ, ਮੈਂ ਨਹੀਂ ਕਹਿੰਦਾ ਮਾਨ ਸਾਹਿਬ ਉਠਾਉਂਦੇ ਨਹੀਂ, ਉਠਾਉਂਦੇ ਨੇ, ਪਰ ਜਿਸ ਤਰੀਕੇ ਜਿਹੜਾ ਰਸਤਾ ਉਹਨਾਂ ਨੇ ਇਖਤਿਆਰ ਕੀਤਾ ਹੋਇਆ, ਉਸ ਰਸਤੇ ਨਾਲ ਇਸ ਦੇਸ਼ 'ਚ ਰਹਿ ਕੇ ਅਸੀਂ ਮਸਲੇ ਹੱਲ ਨਹੀਂ ਕਰ ਸਕਦੇ ਸਿੱਖ ਕੌਮ ਦੇ।
ਹੂੰ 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 ਹੂੰ
ਉਹ ਗੱਲਾਂ ਜਿਹੜੀਆਂ ਸਾਨੂੰ ਹੋਰ ਪਾਸੇ ਨੂੰ ਲੈ ਕੇ ਜਾਣਗੀਆਂ, ਕੌਮ ਨੇ ਬਹੁਤ ਵੱਡਾ ਸੰਤਾਪ ਹੰਢਾਇਆ।
ਹੂੰ ਹੂੰ
ਅਸੀਂ ਡੈਮੋਕ੍ਰੈਟਿਕ ਤਰੀਕੇ ਨਾਲ ਅਸੀਂ ਪੰਜਾਬ ਦੇ ਹੱਕੀ ਮੰਗਾਂ ਲਈ ਉਹ ਸੰਘਰਸ਼ ਆ ਜਿਹੜਾ ਸਾਡਾ ਜਾਰੀ ਹੈ, ਅਕਾਲੀ ਦਲ ਦਾ ਵੀ ਜਾਰੀ ਹੈ, ਪਰ ਅਸੀਂ ਵੱਖ ਰਸਤੇ ਇਖਤਿਆਰ ਕਰਕੇ ਅਸੀਂ ਕੌਮ ਨੂੰ ਕਿਸੇ ਇਹੋ ਜਿਹੇ ਰਸਤੇ ਤੇ ਨਹੀਂ ਤੋਰ ਸਕਦੇ ਜਿੱਥੋਂ ਅਸੀਂ ਬਹੁਤ ਵੱਡਾ ਨੁਕਸਾਨ ਪਹਿਲਾਂ ਵੀ ਝੱਲਿਆ ਔਰ ਦੁਬਾਰਾ ਸਾਡੀ ਨੌਜਵਾਨ ਪੀੜ੍ਹੀ ਉਸ ਪਾਸੇ ਨੂੰ ਤੁਰ ਜਾਵੇ ਜਿੱਥੋਂ ਸਾਨੂੰ ਮੁੜਨਾ ਔਖਾ ਹੋ ਜਾਵੇ।
ਹੂੰ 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 ਹੂੰ
ਸਾਡੀ ਇੱਕ ਪੀੜ੍ਹੀ ਖਤਮ ਹੋ ਗਈ ਉਸ ਸਾਰੇ ਦੌਰ 'ਚ, ਔਰ ਸਾਡੇ ਸਾਰੇ ਅਣਖ ਔਰ ਗੈਰਤ ਵਾਲੇ ਨੌਜਵਾਨ ਸ਼ਹੀਦ ਹੋ ਗਏ ਉਸ ਉਸ ਮਾੜੇ ਕਾਲ ਦੌਰ 'ਚ।
ਹੂੰ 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 ਹੂੰ
ਸੋ ਉਹ ਉਸ ਚੀਜ਼ ਤੋਂ ਵੀ ਅਸੀਂ ਕੌਮ ਨੂੰ ਬਚਾ ਕੇ ਰੱਖਣਾ ਔਰ ਸਾਡੇ ਮਸਲੇ ਵੀ ਹੱਲ ਕਰਨ ਕਰਨੇ ਨੇ, ਔਰ ਜੇ ਉਸ ਤੇ ਕੋਈ ਕਰ ਸਕਦਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦਾ।
ਹੂੰ ਹੂੰ
ਸੋ ਅੱਜ ਪੰਜਾਬ ਨੂੰ ਇਹ ਸੋਚਣ ਔਰ ਵਿਚਾਰਨ ਦੀ ਲੋੜ ਹੈ।
ਜੀ, ਸੰਗਰੂਰ ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਸਿਆਸੀ ਕਰੀਅਰ ਦੀ ਸ਼ੁਰੂਆਤ ਸੰਗਰੂਰ ਤੋਂ ਹੀ ਕੀਤੀ ਹੈ ਐਜ਼ ਅ ਐਮਪੀ, ਤੇ ਤੁਸੀਂ ਕਿਵੇਂ ਦੇਖਦੇ ਹੋ ਹੁਣ ਮੀਤ ਹੇਅਰ ਨੂੰ ਉਹਨਾਂ ਨੇ ਖੜਾ ਕੀਤਾ ਹੈ, ਮੁਕਾਬਲਾ ਤੁਸੀਂ ਕਿਵੇਂ ਦੇਖਦੇ ਹੋ? ਦੂਸਰੇ ਪਾਸੇ ਜੇਕਰ ਕਾਂਗਰਸ ਦੀ ਗੱਲ ਕੀਤੀ ਜਾਵੇ, ਸੁਖਪਾਲ ਸਿੰਘ ਖਹਿਰਾ ਨੂੰ ਜਿਹੜਾ ਹੈ ਉਹ ਟਿਕਟ ਦਿੱਤੀ ਗਈ ਹੈ, ਤੇ ਮੁਕਾਬਲਾ ਤੁਸੀਂ ਕਿਵੇਂ ਦੇਖ ਸਕਦੇ ਹੋ?
ਦੇਖੋ, ਗੱਲ ਇਹ ਹੈ ਜੀ, ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਉਤਸ਼ਾਹ, ਹੰਗਾਰਾ ਸੰਗਰੂਰ ਪਾਰਲੀਮੈਂਟ ਕਨਸਟੀਚੁਐਂਸੀ, ਸੰਗਰੂਰ ਜ਼ਿਲ੍ਹੇ ਚੋਂ ਕਹਿ ਲਓ, ਬਹੁਤ ਮਿਲਿਆ।
ਹੂੰ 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 ਹੂੰ
ਪਰ ਸਾਡੇ ਲੋਕ ਨੇ ਜਿਹੜੇ ਬੜੇ ਇਨਕਲਾਬੀ ਨੇ, ਇਹ ਬੜੀਆਂ ਆਸਾਂ ਔਰ ਉਮੀਦਾਂ ਨਾਲ ਕਿਸੇ ਵਿਅਕਤੀ ਨੂੰ ਮਾਣ ਸਤਿਕਾਰ ਦਿੰਦੇ ਨੇ।
ਹੂੰ ਹੂੰ ਹੂੰ
ਇਹ ਜ਼ਿਲ੍ਹਾ, ਇਹ ਇਲਾਕਾ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਗੜ੍ਹ ਰਿਹਾ ਕਿਸੇ ਟਾਈਮ, ਔਰ ਦਸ ਦੀਆਂ ਦਸੇ ਸੀਟਾਂ ਇੱਥੋਂ ਸ਼੍ਰੋਮਣੀ ਅਕਾਲੀ ਦਲ ਜਿੱਤਦਾ ਰਿਹਾ।
ਹੂੰ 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 ਹੂੰ
ਉਸ ਤੋਂ ਬਾਅਦ ਮਾਨ ਸਾਹਿਬ ਨੂੰ ਵੀ ਹੰਗਾਰਾ ਮਿਲਿਆ, ਆਮ ਆਦਮੀ ਪਾਰਟੀ ਨੂੰ ਵੀ ਮਿਲਿਆ।
ਹੂੰ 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 ਹੂੰ
ਪਰ ਕੀ ਕਾਰਗੁਜ਼ਾਰੀ ਕੀ ਹੈ?
ਹੂੰ।
ਮੁੱਖ ਮੰਤਰੀ ਸਾਹਿਬ ਨੂੰ ਦਿੱਤਾ ਇੱਥੋਂ ਬਹੁਤ ਵੱਡਾ ਫਤਵਾ, ਪਰ ਮੁੱਖ ਮੰਤਰੀ ਸਾਹਿਬ ਕੋਲੇ ਮੌਕਾ ਵੀ ਆ ਗਿਆ, ਕੁਛ ਕਰ ਵੱਖਰਾ ਕਰਕੇ ਤਾਂ ਦਿਖਾਉਣ।
ਹੂੰ ਹੂੰ
ਮੁੱਖ ਮੁੱਖ ਮੰਤਰੀ ਦਾ ਜ਼ਿਲ੍ਹਾ, ਮੁੱਖ ਮੰਤਰੀ ਦਾ ਇਲਾਕਾ, ਸਰਦਾਰ ਪ੍ਰਕਾਸ਼ ਸਿੰਘ ਦਾ ਬਾਦਲ ਬਾਦਲ ਸਾਹਿਬ ਦਾ ਇਲਾਕਾ ਬਠਿੰਡਾ, ਉਹ ਏਰੀਆ ਵੀ ਰਿਹਾ।
ਹੂੰ ਹੂੰ ਹੂੰ। ਹੂੰ ਹੂੰ
ਉਸ ਏਰੀਆ ਦੀ ਡਿਵੈਲਪਮੈਂਟ ਦੇਖੋ ਔਰ ਸਾਡੇ ਹਾਲ ਦੇਖੋ।
ਹੂੰ।
ਇੱਥੇ ਤਾਂ ਕੁਝ ਵੱਖਰਾ ਤੁਹਾਨੂੰ ਨਜ਼ਰ ਹੀ ਨਹੀਂ ਆ ਰਿਹਾ।
ਹੂੰ ਹੂੰ
ਸੋ ਜੋ ਤੁਹਾਨੂੰ ਕੁਝ ਵੱਖਰਾ ਨਜ਼ਰ ਹੀ ਨਹੀਂ ਆ ਰਿਹਾ, ਫਿਰ ਲੋਕ ਮੁੱਖ ਮੰਤਰੀ ਨੂੰ ਕਿਉਂ ਵੋਟਾਂ ਪਾਉਣਗੇ?
ਹੂੰ ਹੂੰ ਹੂੰ।
ਲੋਕ ਲੋਕ ਨਿਰਾਸ਼ ਨੇ। ਖਹਿਰਾ ਸਾਹਿਬ ਦੀ ਤਾਂ ਕੋਈ ਦੇਣ ਹੀ ਨਹੀਂ ਹੈ ਇੱਥੇ। ਉਹ ਤਾਂ ਬਾਹਰੋਂ ਇੱਕ ਐਮਪੀ ਬਣਨ ਆਏ ਨੇ, ਸਾਡੀ ਸੇਵਾ ਕਰਨ ਥੋੜ੍ਹਾ ਆਏ ਨੇ ਉਹ।
ਹੂੰ ਹੂੰ
ਉਹਨਾਂ ਦੀ ਕੀ ਦੇਣ ਹੈ ਸੰਗਰੂਰ ਨੂੰ? ਸੋ ਇਸ ਕਰਕੇ ਲੋਕ ਅਕਾਲੀ ਦਲ ਨੂੰ ਹੀ ਵੋਟਾਂ ਪਾਉਣਗੇ। ਅਕਾਲੀ ਦਲ ਨੇ ਇੱਥੇ ਕੰਮ ਕਰੇ ਨੇ, ਇਸ ਚੀਜ਼ ਨੂੰ ਲੋਕ ਸਮਝਦੇ ਨੇ।
ਹੂੰ ਇਹ ਗੱਲ ਤੁਸੀਂ ਸੱਚ ਕਹੀ, ਸੰਗਰੂਰ ਦੇ ਜਿਹੜੇ ਲੋਕ ਆ ਸਿਆਸਤ ਤੋਂ ਬਿਲਕੁਲ ਉਲਟ ਚੱਲਦੇ ਆ। ਜੇਕਰ ਕਿਸੇ ਦੀ ਸਰਕਾਰ ਆ ਤਾਂ ਉਸ ਤੋਂ ਉਲਟ ਐਮਪੀ ਚੁਣਿਆ ਜਾਏਗਾ। ਤੇ ਜਿਵੇਂ ਕਿ ਪਿਛਲੀਆਂ ਜ਼ਿਮਨੀ ਚੋਣਾਂ ਦੇ ਵਿੱਚ ਵੀ ਜਿਹੜੀ ਸਰਕਾਰ ਸੀ ਆਮ ਆਦਮੀ ਪਾਰਟੀ ਦੀ ਸੀ, ਪਰ ਅ, ਸਿਮਰਨਜੀਤ ਸਿੰਘ ਮਾਨ ਜਿੱਤੇ ਸੀ, ਤੇ ਇਸੇ ਤਰ੍ਹਾਂ ਜਿਹੜੇ ਕਈ ਟ੍ਰੇਲਰ ਜਿਹੜੇ ਦੇਖਣ ਨੂੰ ਮਿਲੇ। ਤੁਹਾਨੂੰ ਲੱਗਦਾ ਹੈ ਕਿ ਇਸ ਵਾਰ ਵੀ ਕੁਝ ਇਸ ਤਰ੍ਹਾਂ ਦਾ ਹੋਏਗਾ, ਲੋਕ ਜਿਹੜਾ ਤੁਹਾਡੇ ਤੇ ਭਰੋਸਾ ਜਤਾਉਣਗੇ?
ਦੇਖੋ, ਸਾਨੂੰ ਪੂਰਨ ਉਮੀਦ ਹੈ ਕਿ ਸੰਗਰੂਰ ਦਾ ਜਿਹੜਾ ਵੋਟਰ ਹੈ, ਸੰਗਰੂਰ ਪਾਰਲੀਮੈਂਟ ਦਾ, ਉਹ ਇਹ ਗੱਲ ਮਹਿਸੂਸ ਕਰਨ ਲੱਗੇ ਕਿ ਅਕਾਲੀ ਦਲ ਤੋਂ ਬਿਨਾਂ, ਸਾਡੀ ਖੇਤਰੀ ਤੋਂ ਪਾਰਟੀ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ, ਵੀ ਅਸੀਂ ਗੁੰਮਰਾਹ ਹੋ ਗਏ, ਇਹਨਾਂ ਲੋਕਾਂ ਨੇ ਸਾਨੂੰ ਬੜੇ ਵੱਡੇ ਵੱਡੇ ਸਬਜ਼ ਬਾਗ ਦਿਖਾਤੇ, ਜ਼ਮੀਨੀ ਹਕੀਕਤ ਕੁਝ ਹੋਰ ਹੈ, ਔਰ ਲੋਕ ਅਕਾਲੀ ਦਲ ਵੱਲ ਨੂੰ ਮੁੜੇ ਨੇ, ਕਿਉਂਕਿ ਅਕਾਲੀ ਦਲ ਨੇ ਪੰਜਾਬ ਨੂੰ ਗੁੰਮਰਾਹ ਨਹੀਂ ਕੀਤਾ।
ਹੂੰ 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 ਹੂੰ
ਅਕਾਲੀ ਦਲ ਨੇ ਕੋਈ ਐਸੀ ਗੱਲ ਨਹੀਂ ਕਹੀ ਜਿਹੜੀ ਨਾ ਕੀਤੀ ਹੋਵੇ।
ਹੂੰ ਹੂੰ
ਜੋ ਜੋ ਗੱਲਾਂ ਕਹੀਆਂ ਉਹ ਪੂਰੀਆਂ ਕਰਕੇ ਦਿਖਾਈਆਂ।
ਹੂੰ ਹੂੰ
ਠੀਕ ਹੈ, ਕਿਤੇ ਨਾ ਕਿਤੇ ਸਾਤੋਂ ਕੁਝ ਮੁੱਦਿਆਂ ਤੇ ਅਸੀਂ ਨਹੀਂ ਸਹੀ ਢੰਗ ਨਾਲ ਉਹਨਾਂ ਨੂੰ ਹੈਂਡਲ ਕਰ ਸਕੇ, ਉਹਨਾਂ ਦਾ ਸਾਨੂੰ ਨੁਕਸਾਨ ਝੱਲਣਾ ਪਿਆ, ਪਰ ਉਹਨੂੰ ਅੱਜ ਲੋਕ ਮਹਿਸੂਸ ਕਰਨ ਲੱਗੇ ਨੇ ਕਿ ਉਹ ਅਕਾਲੀ ਦਲ ਨੇ ਨੇ ਕੋਈ ਕੰਮ ਐਸੇ ਕੋਈ ਵਿਰੋਧੀ, ਪੰਥ ਵਿਰੋਧੀ, ਪੰਜਾਬ ਵਿਰੋਧੀ ਕੰਮ ਕੀਤੇ ਨਹੀਂ, ਉਹ ਸਾਡੇ ਗਲ ਪੈ ਗਏ ਜਾਂ ਸਾਡੀ ਸਰਕਾਰ 'ਚ ਵਾਪਰ ਗਈਆਂ ਕੁਝ ਘਟਨਾਵਾਂ ਜਿਨ੍ਹਾਂ ਦਾ ਸਾਨੂੰ ਖਮਿਆਜ਼ਾ ਭੁਗਤਣਾ ਪਿਆ।
ਹੂੰ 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 ਹੂੰ
ਉਹਨਾਂ ਲਈ ਅਸੀਂ ਮਾਫੀ ਵੀ ਨੱਕ ਰਗੜ ਕੇ ਮੰਗੀ ਹੈ, ਗੁਰੂ ਤੋਂ ਵੀ ਮੰਗੀ ਹੈ, ਸੰਗਤ ਤੋਂ ਵੀ ਮੰਗੀ ਹੈ, ਔਰ ਅੱਜ ਲੋਕ ਮਹਿਸੂਸ ਕਰਦੇ ਨੇ ਕਿ ਅਕਾਲੀ ਦਲ ਤੋਂ ਬਿਨਾਂ ਚਾਰਾ ਨਹੀਂ, ਔਰ ਤੁਸੀਂ ਦੇਖੋਗੇ ਨਤੀਜੇ ਸੰਗਰੂਰ ਦੇ ਵੱਖਰੇ ਹੋਣਗੇ।
ਹੂੰ। ਹੂੰ ਹੂੰ ਠੀਕ ਹੈ ਜੀ। ਤੇ ਇਹਦੇ ਨਾਲ ਹੀ ਜਿਹੜੇ ਕਿ ਮੌਜੂਦਾ ਸਰਕਾਰ ਨੇ ਕਿਹਾ ਕਿ ਅਸੀਂ ਤੇਰਾਂ ਜ਼ੀਰੋ ਦੇ ਨਾਲ ਜਿੱਤਾਂਗੇ, ਉਮੀਦਵਾਰ ਉਤਾਰੇ ਨੇ ਤਾਂ ਅਸੀਂ ਵੱਡੀ ਲੀਡ ਦੇ ਨਾਲ ਜਿੱਤਾਂਗੇ। ਤੇ ਦੂਸਰੇ ਪਾਸੇ ਮੇਰਾ ਸਵਾਲ ਤੁਹਾਡੇ ਨਾਲ ਇਹ ਵੀ ਹੈ ਕਿ ਜਦੋਂ ਦੀਆਂ ਲੋਕ ਸਭਾ ਚੋਣਾਂ ਦਾ ਐਲਾਨ ਹੋਇਆ, ਦਲ ਬਦਲੀਆਂ ਦਾ ਦੌਰ ਵੀ ਲਗਾਤਾਰ ਹੋ ਗਿਆ, ਇੱਕ ਪਾਰਟੀ ਛੱਡ ਦੂਸਰੀ ਪਾਰਟੀ 'ਚ, ਦੂਸਰੀ ਪਾਰਟੀ ਛੱਡ ਤੀਸਰੀ ਪਾਰਟੀ ਦੇ ਵਿੱਚ ਜਿਹੜੇ ਉਮੀਦਵਾਰ ਜਾ ਰਹੇ ਨੇ, ਤੇ ਇਹਦੇ ਬਾਰੇ ਵੀ ਤੁਹਾਡਾ ਕੀ ਵਿਚਾਰ ਹੈ?
ਦੇਖੋ, ਅਸੀਂ ਤਾਂ ਇਹੀ ਗੱਲ ਕਹਿਣੀ ਚਾਹੁੰਦੇ ਹਾਂ ਕਿ ਇਹ ਬੜਾ ਮੰਦਭਾਗਾ ਵਰਤਾਰਾ ਹੈ।
ਹੂੰ ਹੂੰ
ਰਾਜਨੀਤਿਕ ਲੋਕ ਨੇ ਜਿਹੜੇ ਕਿਸੇ ਵੀ ਪਾਰਟੀ 'ਚ ਕੰਮ ਕਰਦੇ ਨੇ, ਹਰ ਪਾਰਟੀ ਦੀ ਕੋਈ ਨਾ ਕੋਈ ਆਈਡੀਓਲੋਜੀ ਹੁੰਦੀ ਹੈ, ਕੋਈ ਉਹਨਾਂ ਦੀ ਸੋਚ ਹੁੰਦੀ ਹੈ, ਕੋਈ ਸਿਧਾਂਤ ਹੁੰਦਾ।
ਹੂੰ ਹੂੰ। ਹੂੰ ਹੂੰ।
ਸੋ ਉਹ ਸੋਚ ਔਰ ਸਿਧਾਂਤ ਨੂੰ ਅਪਣਾ ਕੇ ਤੁਹਾਨੂੰ ਕੰਮ ਕਰਨਾ ਚਾਹੀਦਾ।
ਹੂੰ
ਸੋ ਅਸੀਂ ਤਾਂ ਜਿਹੜੇ ਲੋਕ ਇਸ ਤਰ੍ਹਾਂ ਆਉਂਦੇ ਨੇ, ਉਹਨਾਂ ਦੀ ਪੁਰਜ਼ੋਰ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ ਕਿ ਜਿਹੜੇ ਸਿਰਫ ਉਹਦੇ ਪਿੱਛੇ ਆਪਦਾ ਸਿਧਾਂਤ ਬਦਲ ਲੈਂਦੇ ਨੇ, ਉਹਨਾਂ ਲੋਕਾਂ ਨੂੰ ਲੋਕਾਂ ਨੂੰ ਨਹੀਂ ਐਕਸੈਪਟ ਕਰਨਾ ਚਾਹੀਦਾ।
ਹੂੰ। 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 ਹੂੰ
ਜਿਹੜੇ ਲੋਕ ਇੱਕ ਸਿਧਾਂਤ ਤੇ, ਇੱਕ ਲਾਈਨ ਤੇ ਚੱਲ ਕੇ ਕੰਮ ਕਰਦੇ ਨੇ, ਉਹਨਾਂ ਲੋਕਾਂ ਨੂੰ ਹੀ ਲੋਕਾਂ ਨੂੰ ਫਤਵਾ ਦੇਣਾ ਚਾਹੀਦਾ।
ਹੂੰ। ਹੂੰ।
ਤੁਸੀਂ ਕਿਸ ਸਿਧਾਂਤ ਨੂੰ ਚੰਗਾ ਸਮਝਦੇ ਹੋ, ਕਿਹੜੀ ਪੰਥ ਔਰ ਪੰਜਾਬ ਨੂੰ, ਪਾਰਟੀ ਨੂੰ ਹਿਤੈਸ਼ੀ ਸਮਝਦੇ ਹੋ, ਉਹ ਸੋਚ ਕੇ ਵੋਟ ਪਾਓ।
ਹੂੰ ਹੂੰ।
ਉਮੀਦਵਾਰਾਂ ਦਾ ਵੀ ਉਹਦੇ ਤੇ ਹੀ- ਇਸ ਗੱਲ ਤੇ ਹੀ ਫੋਕਸ ਕਰੋ ਕਿ ਕਿਹੜਾ ਵਿਅਕਤੀ ਇੱਕ ਲਾਈਨ ਤੇ ਖੜ ਕੇ ਕੰਮ ਕਰਦਾ, ਕਿਹੜਾ ਰੋਜ਼ ਪਾਰਟੀਆਂ ਬਦਲਦਾ, ਰੋਜ਼ ਵਿਚਾਰ ਬਦਲਦਾ।
ਹੂੰ ਹੂੰ।
ਉਹ ਲੋਕ ਤੁਹਾਡਾ ਕੁਛ ਸਵਾਰ ਨਹੀਂ ਸਕਦੇ, ਉਹ ਇੱਥੇ ਵੀ ਨਹੀਂ ਸਵਾਰ ਸਕਦੇ, ਉਹ ਪਾਰਲੀਮੈਂਟ ਵਿੱਚ ਆ ਕੇ ਵੀ ਕੁਛ ਨਹੀਂ ਸਵਾਰ ਸਕਦੇ।
ਹੂੰ।
ਇਸ ਢੰਗ ਨਾਲ ਲੋਕਾਂ ਨੂੰ ਮੈਂ ਸਮਝਦਾ ਆਪਦਾ ਫੈਸਲਾ ਲੈਣਾ ਚਾਹੀਦਾ। ਅਸੀਂ ਇੱਕ ਸੋਚ ਦੇ ਧਾਰਨੀ ਆ, ਪੰਥ ਔਰ ਪੰਜਾਬ ਪ੍ਰਸਤ ਲੋਕ ਆ, ਆਪਦਾ ਸਾਰਾ ਜੀਵਨ ਇਸੇ ਲਾਈਨ ਤੇ ਲਾਇਆ ਔਰ ਇਸੇ ਤੇ ਲਾਉਣਾ।
ਹੂੰ ਹੂੰ
ਸੋ ਇਸ ਕਰਕੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਅਕਾਲੀ ਦਲ ਦੀ ਸੇਵਾ ਨੂੰ ਪ੍ਰਵਾਨ ਕਰੋ, ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਿਤਾ ਕੇ ਪੰਜਾਬ ਔਰ ਪੰਥ ਨੂੰ ਬਚਾਈਏ।
ਹੂੰ ਜੀ ਜੀ, ਇੱਕ ਹੋਰ ਸਵਾਲ ਆਖਰੀ ਹੈ ਤੇ ਜਿਵੇਂ ਕਿ ਅ, ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦਾ ਐਲਾਨ ਹੈ ਜਿਹੜਾ, ਉਹ ਚਰਚਾਵਾਂ ਜਿਹੜੀਆਂ ਛਿੜੀਆਂ ਨੇ, ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਸਕਦੇ ਨੇ, ਕੀ ਜੇਕਰ ਉਹ ਚੋਣ ਜਿਹੜੀ ਹੈ ਖਬਰ ਜੇਕਰ ਸੱਚ ਹੁੰਦੀ ਹੈ ਕਿ ਉਹ ਚੋਣ ਲੜ ਸਕਦੇ ਨੇ, ਕੀ ਅਕਾਲੀ ਦਲ ਉਹਨਾਂ ਨੂੰ ਸਪੋਰਟ ਕਰੇਗਾ?
ਇਹ ਸੁਨੇਹਾ ਦੇਣਾ ਚਾਹੁੰਦਾ। ਦੇਖੋ, ਦੋ ਗੱਲਾਂ ਹੁੰਦੀਆਂ ਨੇ, ਇੱਕ ਕਿਸੇ ਵਿਅਕਤੀ ਦਾ ਨਿੱਜੀ ਵਿਚਾਰ ਹੁੰਦੇ ਨੇ ਔਰ ਇੱਕ ਪਾਰਟੀ ਦੀ ਨੀਤੀ ਹੁੰਦੀ ਹੈ।
ਹੂੰ ਹੂੰ ਹੂੰ
ਮੈਨੂੰ ਪਾਰਟੀ ਪ੍ਰੋਗਰਾਮ ਦਾ ਇਹ ਫੈਸਲਾ ਪਾਰਟੀ ਲੈਵਲ ਤੇ ਕੋਰ ਕਮੇਟੀ ਡਿਸਕਸ ਕਰਨਾ, ਪ੍ਰਧਾਨ ਸਾਹਿਬ ਨੇ ਲੈਣਾ, ਇਹ ਉਹਨਾਂ ਦਾ ਡਿਸੀਜਨ ਆ।
ਹੂੰ
ਪਰ ਮੈਂ ਨਿੱਜੀ ਤੌਰ ਤੇ ਜ਼ਰੂਰ ਇਸ ਗੱਲ ਦੇ ਹੱਕ 'ਚ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅੰਮ੍ਰਿਤਪਾਲ ਸਿੰਘ ਦੀ ਉਹਨਾਂ ਨਾਲ ਬਹੁਤ ਵਧੀਕੀਆਂ ਹੋਈਆਂ, ਉਹਨਾਂ ਨੂੰ ਉਹਨਾਂ ਦੇ ਝੂਠੇ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਉੱਥੇ ਧੱਕਿਆ ਗਿਆ ਜੇਲ੍ਹਾਂ 'ਚ, ਅਸਾਮ ਵਰਗੀਆਂ ਜੇਲ੍ਹਾਂ 'ਚ।
ਹੂੰ ਹੂੰ।
ਬੀਜੇਪੀ ਔਰ ਇਸ ਪਾਰਟੀ ਨੇ, ਆਮ ਆਦਮੀ ਪਾਰਟੀ ਨੇ, ਉਹਨਾਂ ਨੇ ਰਲ ਕੇ ਇਹ ਕੰਮ ਕੀਤਾ ਔਰ ਸਾ- ਮੈਂ ਸਮਝਦਾ ਕਿ ਸਾਨੂੰ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਹਮਾਇਤ ਹੈ ਜਿਹੜੀ ਪੰਥਕ ਹਿੱਤਾਂ ਨੂੰ ਮੁੱਖ ਰੱਖ ਕੇ ਕਰ ਦੇਣੀ ਚਾਹੀਦੀ ਹੈ, ਜਿਹਦੇ ਨਾਲ ਉਹ ਸੀਟ ਵੀ ਜਿੱਤ ਜਾਣ ਔਰ ਪੰਥ ਔਰ ਪੰਜਾਬ ਵੀ ਇਕੱਠਾ ਹੋਵੇ ਔਰ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਹੋਵੇ।
ਹੂੰ ਹੂੰ। ਹੂੰ
ਸੋ ਮੈਂ ਸਮਝਦਾ, ਮੈਂ ਇਸ ਗੱਲ ਦੇ ਨਿੱਜੀ ਤੌਰ ਤੇ ਜ਼ਰੂਰ ਹੱਕ 'ਚ ਹਾਂ।
ਜੀ, ਤੇ ਜਾਂਦੇ ਜਾਂਦੇ ਸਾਡੇ ਚੈਨਲ ਰਾਹੀਂ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਮੈਂ ਇੱਕੋ ਹੀ ਮੈਸੇਜ ਦੇਣਾ ਚਾਹੁੰਦਾ ਪੰਜਾਬ ਔਰ ਪੰਥ ਦੇ ਲੋਕਾਂ ਨੂੰ ਕਿ ਵੀਰੋ, ਪੰਜਾਬ ਅੱਜ ਬੜੇ ਨਾਜ਼ੁਕ ਦੌਰ ਚੋਂ ਲੰਘ ਰਿਹਾ।
ਹੂੰ ਹੂੰ
ਤੁਸੀਂ ਪੰਥ ਔਰ ਪੰਜਾਬ ਦੇ ਹਿੱਤਾਂ ਬਾਰੇ ਵੀ ਸੋਚੋ, ਕਿਹੜੀ ਪਾਰਟੀ ਉਹਨਾਂ ਦੀ ਪਹਿਰੇਦਾਰੀ ਕਰ ਸਕਦੀ ਹੈ, ਔਰ ਜਿਹੜੇ ਉਮੀਦਵਾਰ ਚੋਣਾਂ ਲੜ ਰਹੇ ਨੇ ਉਹਨਾਂ ਦਾ ਸਾਰਾ ਪਿਛੋਕੜ ਵੀ ਦੇਖੋ, ਉਹਨਾਂ ਦੀ ਇਮਾਨਦਾਰੀ, ਉਹਨਾਂ ਦਾ ਕਿਰਦਾਰ ਵੀ ਦੇਖੋ।
ਹੂੰ।
ਉਹ ਲੋਕ ਵੀ ਤੁਰੇ ਫਿਰਨਗੇ ਵੋਟਾਂ ਮੰਗਦੇ ਜਿਨ੍ਹਾਂ ਨੇ ਕਿੰਨੀਆਂ ਠੱਗੀਆਂ, ਕਿੰਨਾ ਕੁਝ ਕੀਤਾ, ਚੰਗੇ ਮਾੜੇ ਕੰਮ ਵੀ ਕੀਤੇ ਨੇ, ਉਹ ਵੀ ਵੋਟਾਂ ਮੰਗਣ ਆਉਣਗੇ।
ਹੂੰ। ਹੂੰ
ਮੈਂ ਤਾਂ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਰਾਜਨੀਤਿਕ ਆਪਣੇ ਸਾਰੇ ਸਫ਼ਰ 'ਚ ਤੀਹ ਬੱਤੀ ਪੈਂਤੀ ਸਾਲ ਦੇ ਰਾਜਨੀਤਿਕ ਜੀਵਨ 'ਚ ਪੂਰੀ ਸਾਫ਼ ਸੁਥਰੇ ਢੰਗ ਨਾਲ ਰਾਜਨੀਤੀ ਕੀਤੀ ਹੈ।
ਹੂੰ।
ਦਸ ਸਾਲ ਸਰਕਾਰ 'ਚ ਰਹਿ ਕੇ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੇ ਆ ਕਿ ਅਸੀਂ ਆਪਦੀ ਜਾਇਦਾਦ ਵੇਚੀ ਆ। ਕੋਈ ਗਲਤ ਕੰਮ, ਕੋਈ ਮੁਨਾਫੇਖੋਰੀ, ਕੋਈ ਆਪਦੇ ਫਾਇਦੇ ਸਰਕਾਰਾਂ ਸਰਕਾਰਾਂ ਤੋਂ ਲਏ ਨੇ, ਨਾ ਕਦੇ ਕਿਸੇ ਕਿਸੇ ਢੰਗ ਨਾਲ ਹੋਰ ਮ- ਆਪ- ਆਪਦਾ ਮੁਨਾਫਾ ਕਮਾਇਆ। ਅਸੀਂ ਆਪਦਾ ਗਵਾ ਕੇ ਲੋਕਾਂ ਦੀ ਸੇਵਾ ਕੀਤੀ ਆ। ਇਹਨਾਂ ਚੀਜ਼ਾਂ ਨੂੰ ਵੀ ਲੋਕਾਂ ਨੂੰ ਜ਼ਰੂਰ ਧਿਆਨ 'ਚ ਰੱਖਣਾ ਚਾਹੀਦਾ ਕਿ ਕਿਹੜੇ ਲੋਕ ਨੇ ਜਿਹੜੇ ਆਪਦਾ ਗਵਾ ਕੇ ਸੇਵਾ ਕਰਦੇ ਨੇ, ਕਿਹੜੇ ਰਾਜਨੀਤੀ ਨੂੰ ਧੰਦਾ ਬਣਾ ਕੇ ਲੁੱਟਾਂ ਕੁੱਟਾਂ ਕਰਦੇ ਨੇ, ਉਹਨਾਂ ਨੂੰ ਵੀ ਪਛਾਣੋ। ਇਸ ਢੰਗ ਨਾਲ ਆਪਦੀ ਲੋਕ ਫੈਸਲਾ ਕਰਨ ਤਾਂ ਕਿ ਆਪਾਂ ਪੰਥ ਔਰ ਪੰਜਾਬ ਦੀ ਸੇਵਾ ਸਹੀ ਢੰਗ ਨਾਲ ਹੋ ਸਕੇ। ਇਹੀ ਸੁਨੇਹਾ ਸੰਗਰੂਰ ਪਾਰਲੀਮੈਂਟ ਦੇ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਜੀ, ਤਾਂ ਇਕਬਾਲ ਸਿੰਘ ਝੂੰਦਾਂ ਜੀ ਦੇ ਨਾਲ ਗੱਲਬਾਤ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜਾ ਹੈ, ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਟਿਕਟ ਦਿੱਤੀ ਹੈ, ਉਮੀਦਵਾਰ ਐਲਾਨਿਆ ਹੈ ਤੇ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਨਾਲ ਨਾਲ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ। ਜੇਕਰ ਪ੍ਰੋਗਰਾਮ ਚੰਗਾ ਲੱਗਾ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।